Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਡੀਪੂ ਹੋਲਡਰ ਯੂਨੀਅਨ ਧਾਰੀਵਾਲ ਦੀ ਮੀਟਿੰਗ ਪ੍ਰਧਾਨ ਦਿਲਬਾਗ ਸਿੰਘ ਸੋਹਲ ਦੀ ਪ੍ਰਧਾਨਗੀ ਹੇਠ ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਪ੍ਰਧਾਨ ਦਿਲਬਾਗ ਸਿੰਘ ਸੋਹਲ ਸਮੇਤ ਮੱਖਣ ਸਿੰਘ ਪੀਰ ਦੀ ਸੈਨ, ਗੁਰਦੇਵ ਸਿੰਘ ਫਤਿਹ ਨੰਗਲ, ਅਰੁਣ ਕੁਮਾਰ ਧਾਰੀਵਾਲ, ਜਗਮੋਹਨ ਸਿੰਘ ਜਫਰਵਾਲ ਸਮੇਤ ਹੋਰ ਡੀਪੂ ਹੋਲਡਰਾਂ ਨੇ ਵਿਚਾਰ ਚਰਚਾ ਕਰਦੇ ਹੋਏ ਕਿਹਾ ਕਿ ਬਲਾਕ ਧਾਰੀਵਾਲ ਅਧੀਨ ਪੈਂਦੇ ਰਾਸ਼ਨ ਡਿਪੂਆਂ ਤੇ ਵਿਭਾਗ ਦੇ ਇੰਸਪੈਕਟਰਾਂ ਦੀ ਨਿਗਰਾਨੀ ਹੇਠ ਰਾਸ਼ਨ ਵੰਡਣ ਦਾ ਕੰਮ ਪਾਰਦਰਸ਼ੀ ਢੰਗ ਨਾਲ ਕੀਤਾ ਜਾਂਦਾ ਹੈ, ਜਦ ਕਿ ਰਾਸ਼ਨ ਢੋਆ ਢੁਆਈ ਸੰਬੰਧੀ ਵੀ ਟਰਾਂਸਪੋਰਟ ਦਾ ਪੁਖਤਾ ਇੰਤਜ਼ਾਮ ਸਮੇਂ ਸਿਰ ਕੀਤੇ ਜਾਂਦੇ ਹਨ। ਇਸ ਮੌਕੇ ਤੇ ਪ੍ਰਧਾਨ ਦਿਲਬਾਗ ਸਿੰਘ ਸੋਹਲ ਸਮੇਤ ਹੋਰ ਡਿਪੂ ਹੋਲਡਰਾਂ ਨੇ ਪੰਜਾਬ ਸਰਕਾਰ, ਖਾਸ ਕਰਕੇ ਫੂਡ ਸਪਲਾਈ ਮੰਤਰੀ ਪੰਜਾਬ ਸ਼੍ਰੀ ਲਾਲ ਚੰਦ ਕਟਾਰੂਚੱਕ ਦਾ ਧੰਨਵਾਦ ਕਰਦਿਆਂ ਕਿਹਾ ਕਿ ਡਿਪੂ ਹੋਲਡਰਾਂ ਦੀ ਕਮਿਸ਼ਨ ਵਿੱਚ ਚਾਲੀ ਰੁਪਏ ਪ੍ਰਤੀ ਕੁਇੰਟਲ ਵਾਧਾ ਕਰਕੇ ਡਿਪੂ ਹੋਲਡਰਾਂ ਨੂੰ ਵੱਡੀ ਰਾਹਤ ਦਿੱਤੀ ਹੈ ਅਤੇ ਉਮੀਦ ਹੈ ਕਿ ਪੰਜਾਬ ਸਰਕਾਰ ਡਿਪੂ ਹੋਲਡਰਾਂ ਦੀ ਬਿਹਤਰੀ ਲਈ ਭਵਿੱਖ ਵਿੱਚ ਵੀ ਬਾਕੀ ਸੂਬਿਆਂ ਦੀ ਤਰਜ਼ ਤੇ ਦੋ ਸੌ ਰੁਪਏ ਪ੍ਰਤੀ ਕੁਇੰਟਲ ਕਮਿਸ਼ਨ ਤੈਅ ਕਰੇਗੀ, ਜਦਕਿ ਨੌ ਹਜ਼ਾਰ ਨਵੇਂ ਡਿਪੂ ਖੋਲ੍ਹਣ ਦੀ ਤਜਵੀਜ਼ ਵੀ ਡਿਪੂ ਹੋਲਡਰਾਂ ਵੱਲੋਂ ਸ਼ਲਾਘਾ ਕੀਤੀ ਗਈ। ਇਸ ਮੌਕੇ ਤੇ ਡਿਪੂ ਹੋਲਡਰ ਅਜੇ ਮੱਟੂ ਧਾਰੀਵਾਲ, ਰਜੇਸ਼ ਕੁਮਾਰ ਧਾਰੀਵਾਲ, ਧਰਮ ਸਿੰਘ, ਹਰਿੰਦਰ ਸਿੰਘ, ਦਲਬੀਰ ਸਿੰਘ, ਤਲਵਿੰਦਰਪਾਲ, ਰੌਣਕੀ ਰਾਮ, ਵਿਜੇ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਡਿਪੂ ਹੋਲਡਰ ਧਾਰੀਵਾਲ ਦੀ ਮੀਟਿੰਗ ਹੋਈ ਆ, ਕਿਸ ਸੰਬੰਧ ਹੋਈ?
ਮੈਂ ਦਿਲਬਾਗ ਸਿੰਘ, ਪ੍ਰਧਾਨ ਧਾਰੀਵਾਲ ਯੂਨੀਅਨ ਡਿਪੂ ਦਾ। ਤੇ ਮੇਰੇ ਸਾਰੇ ਵੀਰ ਆਪਣੇ ਕਈ ਸਾਡੀਆਂ ਘਰੇਲੂ ਜਿਹੜੀਆਂ ਆਪਣੀਆਂ ਅਹ, ਸਾਡੀਆਂ ਸਮੱਸਿਆਵਾਂ ਸੀਗੀਆਂ, ਉਹਦੇ ਤੇ ਅਸੀਂ ਬੈਠ ਕੇ ਅੱਜ ਇੱਥੇ ਧਾਰੀਵਾਲ ਮਿਲ ਗਰਾਊਂਡ ਦੇ ਵਿੱਚ ਆਪਸ ਵਿੱਚ ਵਿਚਾਰਾਂ ਕੀਤੀਆਂ ਨੇ। ਸਾਡਾ ਜਿਹੜਾ ਧਾਰੀਵਾਲ ਸੈਂਟਰ ਵਾ, ਇਹ ਸਾਡਾ ਵਧੀਆ ਤਰੀਕੇ ਨਾਲ ਚੱਲਣ ਡਿਆ, ਕਿਉਂਕਿ ਇਹ ਸਾਰੇ ਹੀ ਮੇਰੇ ਵੀਰ ਜਿਹੜੇ ਆ ਨਾ, ਬੜੇ ਵਧੀਆ ਤਰੀਕੇ ਨਾਲ ਯੂਨੀਅਨ ਦੇ ਵਿੱਚ ਕੰਮ ਕਰਦੇ ਸਾਰੇ ਜਿੰਨੇ ਵੀ। ਆਪਾਂ ਕੋਈ ਪ੍ਰਧਾਨ ਨਹੀਂ ਇੱਥੇ ਕੋਈ ਬੰਦਾ ਇੱਕ ਕਹੇ ਖਾਸ ਵੀ ਮੇਰੀ ਜ਼ਿੰਮੇਵਾਰੀ ਇਕੱਲੇ ਦੀ। ਇਹ ਸਾਰੇ ਬੰਦੇ ਜਿੰਨੇ ਵੀ ਮੇਰੇ ਭਰਾ ਨੇ, ਇਹ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਆ ਤੇ ਜੇ ਕੋਈ ਕਿਸੇ ਨੂੰ ਮੁਸ਼ਕਲ ਆਉਂਦੀ ਆ ਤੇ ਉਹਦੇ ਵਾਸਤੇ ਇਹ ਇਕੱਠੇ ਹੋ ਜਾਂਦੇ ਆ। ਫਿਰ ਇਹਨਾਂ ਨੇ ਕੋਈ ਆਪੋ 'ਚ ਕੋਈ ਹੈ ਸੀ ਸਾਡੀ ਮਤਭੇਦ ਆਪਣੇ, ਉਹ ਆਪੋ ਇੱਕ ਦੂਜੇ ਨਾਲ ਕੱਢਣ ਵਾਸਤੇ ਆਪਾਂ ਅੱਜ ਇੱਥੇ ਬੈਠੇ ਸਾਂ। ਔਰ ਸਾਡਾ ਕੋਈ ਮਹਿਕਮੇ ਦੇ ਨਾਲ ਕੋਈ ਏਡੀ ਕੋਈ ਗੱਲਬਾਤ ਨਹੀਂ। ਸਾਡਾ ਸੈਂਟਰ ਜਿਹੜਾ ਸਭ ਤੋਂ ਵਧੀਆ ਧਾਰੀਵਾਲ ਸੈਂਟਰ ਜਿਹੜਾ ਵਾ, ਸਾਡੇ ਇੰਸਪੈਕਟਰ ਜਿਹੜੇ ਆ ਪ੍ਰਤੀਕ ਮਹਾਜਨ, ਬੜੇ ਸਾਡੇ ਨਾਲ ਕੋਆਪਰੇਟ ਕਰਦੇ ਨੇ। ਸਾਡੇ ਅਹ, ਅਹ, ਦੂਜੇ ਖੰਨਾ ਜੀ ਆ, ਉਹ ਵੀ ਪ੍ਰਦੀਪ ਖੰਨਾ ਜੀ ਆ, ਉਹ ਵੀ ਸਾਡੇ ਨਾਲ ਬੜੇ ਵਧੀਆ ਤਰੀਕੇ ਨਾਲ ਭਰਾਵਾਂ ਦੇ ਤੌਰ ਤੇ ਸਾਡੇ ਨਾਲ ਵਰਤਦੇ ਆ।
ਖੰਨਾ ਜੀ।
ਸਾਡਾ ਸੈਂਟਰ ਜਿਹੜਾ ਬਹੁਤ ਵਧੀਆ ਚੱਲਦਾ ਆ। ਸੋ ਇਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੀ ਇੱਥੇ। ਇੱਥੇ ਵਧੀਆ ਤਰੀਕੇ ਨਾਲ ਆਪਾਂ ਸਾਰੇ ਚੱਲਣ ਡਏ ਆ। ਸੋ ਇਹੀ ਸਾਡਾ ਮੇਨ ਮੁੱਦਾ ਸੀ ਅੱਜ ਦਾ। ਇੱਕ ਦੂਜੇ ਨਾਲ ਸਾਡੀਆਂ ਨਾ ਕੋਈ ਗੱਲ ਸੀ, ਕੋਈ ਕਹਿੰਦਾ ਸੀ ਆਪਣੇ ਚੰਦੇ ਤੋਂ, ਕਿਉਂਕਿ ਅਸੀਂ ਪ੍ਰਧਾਨ ਸਾਡੇ ਆਏ ਸੀ ਗੁਰਦਾਸਪੁਰ ਅਹ, ਪੰਜਾਬ ਦੇ ਕਾਂਝਲਾ ਜੀ, ਤੇ ਉਹ ਕਹਿੰਦੇ ਵੀ ਕੋਈ ਉੱਥੇ ਕੇਸ ਕਰਨਾ ਵਾ ਜਿਹੜੀ ਤਨਖਾਹ ਦਾ ਜਾਂ ਕੋਈ ਹੋਰ ਜਿਹੜੀਆਂ ਕੋਈ ਸਮੱਸਿਆਵਾਂ ਪੰਜਾਬ ਲੈਵਲ ਤੇ ਆਉਂਦੀਆਂ ਨੇ, ਉਹਦੇ ਵਾਸਤੇ ਸਾਨੂੰ ਫੰਡ ਦੀ ਲੋੜ ਸੀਗੀ। ਸੋ ਉਹਦੇ ਵਾਸਤੇ ਵੀ ਆਪਾਂ ਆਪਣੀ ਇੱਕ ਮੀਟਿੰਗ ਕੀਤੀ ਆ ਵੀ ਆਪਾਂ ਸਾਰੇ ਡੀਪੂ ਹੋਲਡਰ ਜਿੰਨੇ ਆ ਥੋੜਾ ਥੋੜਾ, ਕਿਉਂਕਿ ਸਾਨੂੰ ਦੇਖੋ ਜੇ ਅੱਜ ਅਸੀਂ ਬਚੇ ਆ, ਅਸੀਂ ਆਪਣਾ ਕੰਮ ਪਿੰਡਾਂ ਦੇ ਵਿੱਚ ਕਰਦੇ ਆ ਤੇ ਯੂਨੀਅਨ ਦੇ ਸਿਰ ਤੇ ਹੀ ਕਰਦੇ ਆ, ਯੂਨੀਅਨ ਕਰਕੇ, ਕਿਉਂਕਿ ਸਾਡੇ ਪੰਜਾਬ ਦੇ ਪ੍ਰਧਾਨ ਕਾਂਝਲਾ ਜੀ ਉਹਨਾਂ ਨੇ ਬਹੁਤ ਕੰਮ ਕੀਤਾ ਔਰ ਉਹਨਾਂ ਦੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੀ ਆਪਣੀ ਸਾਡੀ ਧਾਰੀਵਾਲ ਜਿਹੜੀ ਕੌਂਸਟੀਚੁਐਂਸੀ ਆਵੇ ਜਾਂ ਆਪਣੇ ਡੀਪੂ ਹੋਲਡਰ ਜਿਹੜੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਪਿੰਡਾਂ ਦੇ ਵਿੱਚ ਰਹਿਣ ਦਿੱਤਾ, ਨਹੀਂ ਤਾਂ ਗੱਡੀਆਂ ਤੇ ਸਾਡੇ ਘਰਾਂ ਤੱਕ ਪਹੁੰਚ ਗਈਆਂ ਹੈਗੀਆਂ। ਸੋ ਉਹ ਪੈਸੇ ਵੀ ਥੋੜੇ ਥੋੜੇ ਅਸੀਂ ਇਕੱਠੇ ਕਰਨੇ ਸੀ, ਤਾਂ ਕਰਕੇ ਆਪਾਂ ਇੱਥੇ ਅੱਜ ਮੀਟਿੰਗ ਸੱਦੀ।
ਪੰਜਾਬ ਸਰਕਾਰ ਵੱਲੋਂ ਜਿਹੜੇ ਆਪਣੇ ਕਮਿਸ਼ਨ ਵਧਾਈ ਗਈ ਹੈ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ?
ਉਹਦਾ ਜੀ ਵੇਖੋ, ਪੰਜਾਬ ਸਰਕਾਰ ਦਾ ਅਸੀਂ ਕਟਾਰੂ ਚੱਕ ਹੋਣਾ ਦਾ ਤੇ ਭਗਵੰਤ ਸਿੰਘ ਮਾਨ ਹੋਣਾ ਦਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਨੂੰ ਬੜੇ ਚਿਰ ਦੀ ਸਾਡੀ ਮੰਗ ਹੈ ਜਿਹੜੀ ਲਟਕਦੀ ਆਉਂਦੀ ਸੀਗੀ। ਔਰ ਇਹ ਆਪਾਂ ਇੱਕ ਚੰਡੀਗੜ੍ਹ ਬਹੁਤ ਵੱਡੀ ਰੈਲੀ ਕੀਤੀ ਸੀ, ਉਹਦੇ ਵਿੱਚ ਸਾਡੀਆਂ ਪੰਜ ਛੇ ਮੰਗਾਂ ਸੀਗੀਆਂ, ਜਿਹੜੀਆਂ ਇੱਕ ਤੇ ਮਸ਼ੀਨਾਂ ਦੀ ਹੈਗੀ ਸੀ ਮੰਗ ਵੀ ਸਾਨੂੰ ਹਰ ਡੀਪੂ ਵਾਲੇ ਨੂੰ ਮਸ਼ੀਨ ਮਿਲਣੀ ਚਾਹੀਦੀ ਆ, ਤੇ ਦੂਸਰੀ ਮੰਗ ਸੀ ਵੀ ਸਾਡੀ ਕਮਿਸ਼ਨ ਵਧਾਓ। ਫਿਰ ਇਹ ਕਾਂਝਲਾ ਹੋਣਾ ਨੇ ਆਪਣੀ ਪੰਜ ਮੈਂਬਰੀ ਕਮੇਟੀ ਜਿਹੜੀ ਆ ਉੱਥੇ ਚੰਡੀਗੜ੍ਹੋਂ ਮੈਡਮ ਸੀਗੇ ਸਾਡੇ ਜਿਹੜੇ ਉਦੋਂ ਚੇਅਰਮੈਨ ਡਾਇਰੈਕਟਰ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਉਹ ਸਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਡੀਆਂ ਜਿਹੜੀਆਂ ਨੇ ਪੂਰੀਆਂ ਹੋ ਗਈਆਂ। ਮਾਨ ਸਾਹਿਬ ਦਾ, ਆਪ ਸਰਕਾਰ ਦਾ ਅਸੀਂ ਬੜੇ ਧੰਨਵਾਦੀ ਹਾਂ ਇਸ ਗੱਲ ਦੇ।
ਪੰਜਾਬ ਸਰਕਾਰ ਵੱਲੋਂ ਜਿਹੜੇ ਨੌ ਹਜ਼ਾਰ ਡਿਪੂ ਨਵੇਂ ਤਜਵੀਜ਼ ਰੱਖੀ ਗਈ ਆ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿੱਥੇ ਤੇ ਦੋ ਸੌ ਕਾਰਡ ਹੈਗਾ, ਕਿਉਂਕਿ ਸਰਕਾਰ ਨੇ ਟੀਚਾ ਮਿੱਥਿਆ ਵਾ ਪਿੰਡਾਂ ਦਾ ਵੀ ਜਿਹੜੇ ਡੀਪੂ ਦੇ ਉੱਤੇ ਦੋ ਸੌ ਕਾਰਡ ਆ, ਜੇ ਉਹਦੇ ਕੋਲ ਵੱਧ ਵਾ, ਜੇ ਚਾਰ ਸੌ ਕਾਰਡ ਆ ਤੇ ਉੱਥੇ ਡੀਪੂ ਬਣ ਜਾਵੇ ਤੇ ਫਿਰ ਕਿਸੇ ਨੂੰ ਇਤਰਾਜ਼ ਵੀ ਕੋਈ ਨਹੀਂ ਹੋਣਾ ਚਾਹੀਦਾ। ਚਲੋ ਸਾਡੇ ਭਰਾ ਜਿਹੜੇ ਆ ਉਹ ਸਾਡੇ ਨਾਲ ਹੋਰ ਰਲ ਜਾਣਗੇ। ਔਰ ਜੇ ਜਿੱਥੇ ਕਿਤੇ ਕਾਰਡ ਥੋੜੇ ਆ, ਜੇ ਉੱਥੇ ਜ਼ਬਰਦਸਤੀ ਕੋਈ ਸਰਕਾਰ ਬਣਾਉਣਾ ਚਾਹੁੰਦੀ ਆ ਤੇ ਉਹ ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈਗੇ।
ਸੱਜੀਪੁਰੋਂ ਅੱਜ ਸਾਡੇ ਧਾਰੀਵਾਲ ਬਲਾਕ ਦੇ ਬਲਾਕ ਡੀਪੂ ਹੋਲਡਰਾਂ ਦੀ ਬਲਾਕ ਪ੍ਰਧਾਨ ਸ੍ਰੀ ਦਿਲਬਾਗ ਸਿੰਘ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ ਆ। ਉਹਦੇ ਵਿੱਚ ਕੁਝ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨੇ ਸਾਡੀਆਂ ਮੰਗੀਆਂ ਵਾ, ਉਹਦੇ ਵਿੱਚ ਪ੍ਰਧਾਨ ਜੀ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਵਾ, ਕਟਾਰੂ ਚੱਕ ਸਾਹਿਬ ਦਾ। ਬਾਕੀ ਜਿਹੜੀਆਂ ਕੁਝ ਹੋਰ ਮੰਗਾਂ ਸੀ ਜਾਂ ਸਾਡੀਆਂ ਆਪਣੀਆਂ ਹੀ ਨਿੱਜੀ ਕੋਈ ਚੰਦੇ ਇਕੱਠੇ ਕਰਨ ਦੀ, ਉਹਨਾਂ ਬਾਰੇ ਸਾਰੀ ਦੱਸਿਆ ਵਾ। ਮੈਂ ਅੱਜ ਜਿੰਨੇ ਵੀ ਸਾਡੇ ਸੱਜਣ ਆਏ ਆ ਡੀਪੂ ਹੋਲਡਰ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਅਤੇ ਨਾਲ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਬਾਕੀ ਸਾਰਾ ਕੁਝ ਵਿਸਤਾਰ ਸਾਹਿਬ ਦੱਸਤਾ ਵਾ। ਇੰਨੇ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ।